ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲਓ ਪ੍ਰਧਾਨ ਜੀ, ਆਇਓ।
ਢੀਂਗੜਾ ਸਾਹਿਬ।
ਆਓ ਢੀਂਗੜਾ ਸਾਹਿਬ।
ਆਓ ਜੀ ਪ੍ਰਧਾਨ ਜੀ, ਆਓ।
ਆਓ, ਆਓ।
ਸਾਰੇ ਜਣੇ ਇੱਧਰ ਆਇਓ ਬੇਟਾ ਜੀ।
ਬੋਲੀਏ ਬਾਲਾ ਜੀ ਮਹਾਰਾਜ
ਕੀ ਜੈ। ਨਾਮ ਦੱਸੋ ਕਿ ਕਲੱਬ ਦਾ, ਕਿਸ ਨਾਮ ਤੋਂ? ਵਧੀਆ ਨਾਮ ਦਾ।
ਪੰਜਾਬ
ਮਾਮਾ ਲਵਾ, ਟੀਕਾ ਲਵਾ ਲੈ।
ਫੜਾਓ।
ਗਾਬਾ ਸਾਹਿਬ ਦੇ।
ਇੱਕ ਵੀ ਇਹਨਾਂ ਦੀ ਸ਼ਿਕਾਇਤ ਹੋਣੀ ਚਾਹੀਦੀ ਹੈ।
ਉਹ ਹੁਣ ਆਪਾਂ ਪਟਕੇ ਦੀ ਪਵਾ ਦਾਂਗੇ। ਉਹ ਲੈ ਗਏ ਪ੍ਰਸ਼ਾਦ ਭੋਗ ਲੈ ਗਏ? ਹਾਂ। ਲੈ, ਇਹ ਪਾਓ ਜੀ। ਤੇ ਪਹਿਲਾਂ ਤਾਂ ਰਸਤੇ ਪਾਓ, ਆਪਣੇ ਉਹ ਜ਼ਿਆਦਾ ਪਾਓ। ਚਲੋ ਕੋਈ ਗੱਲ ਨਹੀਂ। ਆਓ ਜੀ, ਇੱਧਰ ਆਓ, ਢੀਂਗੜਾ ਜੀ ਦੇ ਪਾਓ। ਕਟਾਰੀਆ ਜੀ, ਕਟਾਰੀਆ ਜੀ, ਕਟਾਰੀਆ ਜੀ ਪਾਓ, ਪ੍ਰਧਾਨ ਜੀ ਦੇ ਪਾਓ। ਹਲੋ, ਆਪਾਂ ਮੌਕਾ ਜੀ ਦੇ। ਇੱਧਰ, ਇੱਧਰ ਪਾਓ। ਆਓ। ਬ੍ਰਹਮ ਜੀ ਦੇ ਪਾਓ। ਇੱਧਰ ਮਾਮਾ ਜੀ ਨੂੰ ਬੁਲਾਓ ਤੇ ਇੱਕ ਜਣਾ ਫੋਟੋ ਖਿੱਚੂਗਾ ਤੇ।
ਆਹ ਸਾਡਾ ਛੋਟਾ
ਹਾਂ, ਹਾਂ, ਬਾਬਾ ਜੀ।
ਸਾਡੇ ਛੋਟਾ।
ਛੋਟੇ।
ਰਿਕਾਰਡਿੰਗ ਹੀ ਹੈ ਨਾ?
ਹਾਂਜੀ, ਹਾਂਜੀ। ਇੱਕ ਕਟਾਰੀਆ ਸਾਹਿਬ ਵੀ ਪਾਓ। ਨਹੀਂ, ਨਹੀਂ, ਇੱਕ ਕਟਾਰੀਆ ਸਾਹਿਬ। ਆਓ, ਪ੍ਰਧਾਨ ਜੀ ਇੱਧਰ ਆਓ, ਆਓ ਜੀ, ਪ੍ਰਧਾਨ ਜੀ।
ਬੋਲੋ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ।
ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ 'ਚ ਤੁਹਾਡੇ ਸਾਰਿਆਂ ਦਾ ਹਾਰਦਿਕ ਵੰਦਨ ਹੈ। ਤੁਸੀਂ ਦੇਖੋ, ਇੱਥੇ ਕਿਵੇਂ ਰਸੋਈ ਚੱਲਦੀ ਹੈ ਬਾਲਾ ਜੀ ਦੀ।
ਔਰ ਵਧਾਈ ਦਿੰਦੇ ਹਾਂ ਪੰਜਾਬ ਪ੍ਰੈਸ ਐਸੋਸੀਏਸ਼ਨ ਨੂੰ ਸਮੁੱਚੀ ਨੂੰ, ਜਿਨ੍ਹਾਂ ਨੇ ਕਿਹਾ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ 'ਚ ਆ ਕੇ ਦੁਪਹਿਰ ਦੇ ਲੰਗਰ ਦੀ ਸ਼ੁਰੂਆਤ ਕੀਤੀ ਆ। ਬਹੁਤ ਬਹੁਤ ਧੰਨਵਾਦ।
ਮੈਂ ਆਪਣੀ ਸਾਰੀ ਪ੍ਰੈਸ ਕਲੱਬ ਦੀ ਜੋ ਵੀ ਟੀਮ ਪਹੁੰਚੀ ਹੈ, ਮੇਰੇ ਸਹਿਯੋਗੀ ਪਹੁੰਚੇ ਹੈ, ਮੈਂ ਸਭ ਦਾ ਧੰਨਵਾਦ ਕਰਦਾ। ਤੇ ਉਸ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ, ਇਹਦੇ ਵਿੱਚ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਬਹੁਤ ਹੀ ਵਧੀਆ ਉਪਰਾਲਾ ਹੈ। ਗਰੀਬ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰਵਾਉਣੀਆਂ, ਦਵਾਈਆਂ ਦਾ ਕਰਨਾ, ਇੰਨਾ ਵੱਡਾ ਇਹਨਾਂ ਨੇ ਮਤਲਬ ਕਿ ਉਪਰਾਲਾ ਕੀਤਾ ਹੈ। ਜੇ 20 ਰੁਪਏ ਥਾਲੀ ਹਰ ਰੋਜ਼ 500-600 ਮਤਲਬ ਕਿ ਲੋੜਵੰਦ ਇਸ ਨੂੰ ਗ੍ਰਹਿਣ ਕਰਦੇ ਆ। ਬਹੁਤ ਮੈਂ ਧੰਨਵਾਦੀ ਹਾਂ ਇਹਨਾਂ ਦਾ। ਸਾਡੇ ਕਰਨ ਗੋਇਲ ਜੀ, ਵਰਿੰਦਰ ਕਟਾਰੀਆ ਜੀ ਤੇ ਦੀਪਕ ਗੋਇਲ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਇੰਨਾ ਮਾਣ ਬਖਸ਼ਿਆ। ਅਸੀਂ ਬਾਲਾ ਜੀ ਮਹਾਰਾਜ ਦੇ ਇਹਨਾਂ ਦੇ ਇਰਾਦੇ ਨਾਲ ਦਰਸ਼ਨ ਕਰ ਸਕੇ ਹਾਂ। ਬਸ ਮੈਂ ਆਪਣੇ ਪ੍ਰੈਸ ਵੀਰੇ ਜਿਹੜੇ ਅੱਜ ਇੱਥੇ ਮੰਦਿਰ ਵਿੱਚ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਆਪਣਾ ਕੰਮ ਅੱਜ ਫਸਟ ਕੰਮ ਆਪਾਂ ਸ਼ੁਰੂ ਕਰਾਂਗੇ ਕੱਲ੍ਹ ਸੋਮਵਾਰ। ਜਿਹੜਾ ਇਸ ਮੰਦਿਰ ਦੀ ਬੈਕ ਸਾਈਡ ਤੇ ਗੰਦਗੀ ਹੈ, ਇਸ ਨੂੰ ਬਿਲਕੁਲ ਨਹੀਂ ਇੱਥੇ ਰੱਖਣ ਦਿੱਤਾ ਜਾਊਗਾ। ਤੇ ਅੱਜ ਆਪਾਂ ਸਾਰੇ ਪ੍ਰੋਮਿਸ ਕਰਦੇ ਹਾਂ, ਮੰਗਲਵਾਰ ਨੂੰ ਡੀਸੀ ਸਾਹਿਬ ਕੋਲ ਜਾ ਕੇ ਆਪਾਂ ਇਹਦਾ ਹੱਲ ਕਰਵਾ ਕੇ ਆਉਣਾ। ਸਭ ਤੋਂ ਪਹਿਲਾ ਕੰਮ ਜਿਹੜਾ ਆਪਾਂ ਨੂੰ ਆਸ਼ੀਰਵਾਦ ਮਿਲਿਆ ਬਾਲਾ ਜੀ ਦਾ, ਮਹਾਰਾਜ ਦਾ, ਵੀ ਹਾਂ ਵੀ ਆਪਣੀ ਜਿਹੜੀ ਇਕਾਈ ਦਾ ਗਠਨ ਹੋਇਆ, ਸਭ ਤੋਂ ਪਹਿਲਾਂ ਇਕਾਈ ਦੇ ਗਠਨ ਦੀ ਖੁਸ਼ੀ ਦੇ ਵਿੱਚ ਬਾਲਾ ਜੀ ਮਹਾਰਾਜ ਦੇ ਚਰਨਾਂ 'ਚ ਆਪਣੀ ਪਹਿਲੀ ਹਾਜ਼ਰੀ ਲੱਗੂਗੀ। ਉਸ ਤੋਂ ਬਾਅਦ ਅਗਲੇ ਆਪਾਂ ਸਮਾਜ ਸੇਵੀ ਕੰਮ ਬਾਰੇ ਸੋਚਾਂਗੇ।
ਬੋਲ ਬਾਲਾ ਜੀ ਮਹਾਰਾਜ ਕੀ ਜੈ।
ਇੱਕ ਮਿੰਟ ਲਈ ਬੋਲੋ।
ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਅਸੀਂ ਪਹੁੰਚੇ ਹਾਂ ਪੁਰਾਣੀ ਦਾਣਾ ਮੰਡੀ, ਜਿੱਥੇ ਬਾਲਾ ਜੀ ਲੰਗਰ ਸੇਵਾ ਸਮਿਤੀ ਦੀ ਰਸੋਈ ਬਣੀ ਹੋਈ ਹੈ, ਜਿੱਥੇ ਰੋਜ਼ਾਨਾ 20 ਰੁਪਏ ਪਰ ਥਾਲੀ ਭਰ ਪੇਟ ਲੰਗਰ ਵਰਤਾਇਆ ਜਾਂਦਾ ਹੈ। ਅੱਜ ਪ੍ਰੈਸ ਕਲੱਬ ਦੀ ਜੋ ਸਾਡੀ ਚੋਣ ਹੋਈ ਸੀ, ਜਿਹਦੇ ਵਿੱਚ ਸਰਪ੍ਰਸਤ ਹਰਿੰਦਰ ਅਹੂਜਾ ਜੀ, ਕ੍ਰਿਸ਼ਨ ਢੀਂਗੜਾ ਜੀ ਔਰ ਪ੍ਰਧਾਨ ਹਰਜੀਤ ਬਰਾੜ ਜੀ ਤੇ ਆਪਣੇ ਅਸ਼ੋਕ ਦੂਆ ਜੀ, ਸੋਨੂ ਮੋਂਗਾ ਜੀ, ਇਹ ਸਾਰੀ ਟੀਮ ਇੱਥੇ ਅੱਜ ਪਹੁੰਚੀ ਹੈ ਤੇ ਇਹਨਾਂ ਨੇ ਆ ਕੇ ਅੱਜ ਬਾਲਾ ਜੀ ਦੇ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਲੰਗਰ ਦੇ ਭੋਗ ਦੇ ਵਿੱਚ ਹਿੱਸਾ ਪਾਇਆ। ਤੇ ਤੁਸੀਂ ਦੇਖਿਆ ਕਿ ਇੱਥੇ ਕਿਵੇਂ ਮਸ਼ੀਨ ਲੱਗੀ ਹੋਈ ਹੈ ਖਾਣਾ ਬਣਾਉਣ ਵਾਸਤੇ, ਕਿਵੇਂ।